ਹਾਂਜੀ, ਅਹ ਢਿੱਲੋਂ ਸਾਹਿਬ, ਹੁਣ ਤੁਸੀਂ ਜਿਹੜਾ ਹੈ ਬਾਬਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਹਟੇ ਹੋ ਤੇ ਅੱਗੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਮ ਆਵਾਮ ਨੂੰ ਅੱਜ ਉਹਨਾਂ ਦੇ ਪ੍ਰੀ ਮਹਾਨ ਨਿਰਮਾਣ ਦਿਵਸ ਤੇ?
ਇਸ ਦਿਨ ਦੇ ਉੱਤੇ ਜਿਹੜਾ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਤੇ ਔਰ ਮੈਂ ਇੱਕ ਜਿਹੜੀ ਇੱਥੇ ਮੇਨ ਜਿਹੜੀ ਇਸ ਟਾਈਮ ਮੈਨੂੰ ਮੁਸ਼ਕਲ ਲੱਗੀ ਮੇਰੇ ਲਈ ਵੀ, ਜਿਹੜੇ ਆਮ ਤੁਹਾਡੇ ਵਰਗੇ ਸਾਥੀਆਂ ਦੇ ਲਈ ਵੀ, ਵੀ ਬੁੱਤ ਬਹੁਤ ਸੋਹਣਾ ਬਣਿਆ, ਪਰ ਜਦੋਂ ਅਸੀਂ ਉਹਨਾਂ ਨੂੰ ਪ੍ਰਣਾਮ ਕਰਨਾ, ਉਹਨੂੰ ਫੁੱਲ ਮਾਲਾ ਭੇਟ ਕਰਨੀ ਆ, ਤਾਂ ਜਿਹੜਾ ਉੱਪਰ ਚੜ੍ਹਨ ਵਾਸਤੇ ਨਾ ਤਾਂ ਇੱਥੇ ਪੌੜੀ ਹੈ ਤੇ ਇੱਕ ਥੋੜਾ ਬੁੱਤ ਦੀ ਜਿਹੜੀ ਹਾਈਟ ਵੀ ਜ਼ਿਆਦਾ ਹੈ ਆਮ ਨਾਲੋਂ, ਉਹਨਾਂ ਦੇ ਕੰਮ, ਅਹ, ਕੱਦ ਦੇ ਮੁਤਾਬਕ ਬਣਾਈ ਗਈ ਆ ਤਾਂ, ਪਰ ਉਹਦਾ ਜਿਹੜਾ ਜਿਹੜਾ ਉਹ ਫੁੱਲ ਮਾਲਾ ਭੇਟ ਕਰਨ ਲਈ ਜਿਹੜੀ ਇੱਥੇ ਬੜੀ ਅਹ, ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਹੂੰ। ਹੂੰ। ਹੂੰ ਹੂੰ ਹੂੰ
ਤਾਂ ਮੈਂ ਤੁਹਾਡੇ ਜਰੀਏ ਪ੍ਰਸ਼ਾਸਨ ਤੋਂ ਇਸ ਗੱਲ ਦੀ ਮੰਗ ਰੱਖਦਾ ਵੀ ਇਹਦਾ ਜ਼ਰੂਰ ਕੋਈ ਸਿਸਟਮ ਨਿਕਲਣਾ ਚਾਹੀਦਾ ਵੀ ਪਿੱਛੇ ਕੋਈ ਬੈਕ ਸਾਈਡ ਤੇ ਕੋਈ ਪੌੜੀ, ਇੱਕ ਸਾਈਡ ਤੇ ਇਹਦੇ ਕੋਈ ਗ੍ਰਿਲ ਜਾਂ ਜਿਹੜਾ ਅਹ, ਜਿਹੜਾ ਜਿਹੜਾ ਅਮ, ਇਹ ਹੈਗਾ ਬੁੱਤ ਤੇ ਥੋੜਾ ਉੱਚਾ ਹੋਣ ਕਰਕੇ ਥੋੜੀ ਕੋਈ ਇਸ ਤਰ੍ਹਾਂ ਦੀ ਫੈਸਿਲਿਟੀ ਜ਼ਰੂਰ ਇੱਥੇ ਹੋਣੀ ਚਾਹੀਦੀ ਆ ਵੀ ਜਿ- ਜਿਹਨੂੰ ਜਿਹਦੀਆਂ ਵੀ ਭਾਵਨਾ ਹੈਗੀਆਂ ਬਾਬਾ ਜੀ ਨੂੰ ਸ਼ਰਧਾਂਜਲੀ ਭੇਟ ਕਰਨੀ ਆ, ਕੱਲ੍ਹ ਨੂੰ ਉਹਨਾਂ ਦੇ ਜਨਮ ਦਿਨ ਤੇ ਵੀ ਅਸੀਂ ਇੱਥੇ ਆਉਣੇ ਆ, ਤੇ ਉਹ ਕੋਈ ਜਿਹੜਾ ਅ, ਸੌਖੇ ਤਰੀਕੇ ਨਾਲ ਹਰ ਬੰਦਾ ਜਿਹੜਾ ਆਪਣੀ ਸ਼ਰਧਾਂਜਲੀ ਆਪਣਾ ਆਪਣੀ ਜਿਹੜੀ ਫੁੱਲ ਮਾਲਾ ਨੂੰ ਭੇਟ ਕਰ ਸਕਦਾ।
ਭੇਟ ਕਰ ਸਕਦੇ। ਹਾਂਜੀ, ਅ ਇਹਦੇ ਨਾਲ ਹੀ ਅਸੀਂ ਆਪ ਜੀ ਨੂੰ ਅ, ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੀ ਜਥੇਬੰਦੀ ਦੇ ਸਾਥੀ ਵੀ ਸਬੱਬ ਨਾਲ ਅਸੀਂ ਮੌਕੇ ਤੇ ਹੀ ਆ ਗਏ ਤੇ ਅਸੀਂ ਇਹਦੀ ਸੇਵਾ ਸ਼ੁਰੂ ਕਰਨ ਜਾ ਰਹੇ ਹਾਂ, ਇਹਨਾਂ ਦੇ ਉੱਪਰੋਂ ਵੀ ਤੇ ਪੌੜੀ ਦੀ ਵੀ।
ਤੁਸੀਂ ਆਪਣੇ ਲੈਵਲ ਤੇ ਇੱਥੇ ਕੋਈ ਸੇਵਾ ਸ਼ੁਰੂ ਕਰੋਗੇ ਤਾਂ ਜਿਹੜੀ ਮੇਰਾ ਮੇਰੇ ਸਾਥੀਆਂ ਦਾ ਜਿਹੜਾ ਪੂਰਾ ਸਹਿਯੋਗ ਅ, ਹੋਊਗਾ ਤੁਹਾਡੇ ਨਾਲ।
Thank you sir, ਬਹੁਤ ਬਹੁਤ ਧੰਨਵਾਦ।
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਅੰਬੇਦਕਰ ਅਮਰ ਰਹੇ, ਬਾਬਾ ਸਾਹਿਬ ਅੰਬੇਦਕਰ ਭੀਮ ਰਾਓ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ। ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭਾਰਤ। ਹਾਂਜੀ, ਅ, ਬਹੁਤ ਹੀ ਸਤਿਕਾਰਯੋਗ ਦੋਸਤੋ, ਸਮੁੱਚੇ ਅ, ਵਿਸ਼ਵ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਅਨੁਯਾਈਆਂ ਨੂੰ ਅੱਜ ਉਹਨਾਂ ਦੇ pre-nirvanਬabasaheb ਦਿਵਸ ਦੇ ਉੱਤੇ ਅਸੀਂ ਅ, ਆਪਣੇ gazetted non gazetted S C B C employees federation ਵੱਲੋਂ ਬਾਬਾ ਸਾਹਿਬ ਨੂੰ ਟ੍ਰਿਬਿਊਟ ਕਰਦੇ ਹਾਂ ਤੇ ਸਮੁੱਚੇ ਜਿਹੜੇ ਅ, ਅੰਬੇਦਕਰੀ ਮਿਸ਼ਨਰੀ ਸਾਰੇ ਦੁਨੀਆ ਦੇ ਵਿੱਚ ਵਸੇ ਹੋਏ ਨੇ, ਉਹਨਾਂ ਨੂੰ ਵੀ ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੇ ਵੱਲੋਂ ਬਾਬਾ ਸਾਹਿਬ ਦਾ ਜੋ ਮਿਸ਼ਨ ਹੈ ਉਸ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ ਵਚਨਬੱਧ ਹੈ ਤੇ ਸਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਜੋ ਉਹਨਾਂ ਨੇ ਖਾਸ ਤੌਰ ਤੇ ਭਾਰਤ ਵਾਸੀਆਂ ਦੇ ਵਿੱਚ ਕਰੋੜਾਂ ਜਿਹੜੇ ਭਾਰਤ ਨਿਵਾਸੀ ਸੀਗੇ ਸਾਡੇ, ਜਿਹੜੇ ਪਸ਼ੂਆਂ ਨਾਲੋਂ ਵੀ ਬਦਤਰ ਜ਼ਿੰਦਗੀ ਬਸਰ ਕਰ ਰਹੇ ਸੀ, ਉਹਨਾਂ ਨੂੰ ਮਨੁੱਖੀ ਜ਼ਿੰਦਗੀ ਦਿੱਤੀ, ਜਿਹਦੇ ਅਹ, ਫਲਸਰੂਪ ਅਸੀਂ ਅੱਜ ਸਾਰੇ ਇੱਕ ਸ਼ਾਨਦਾਰ ਜ਼ਿੰਦਗੀ ਜਿਉਂਦੇ ਹੋਏ ਅੱਜ ਬਾਬਾ ਸਾਹਿਬ ਨੂੰ ਅਸੀਂ ਨਤਮਸਤਕ ਹੋ ਰਹੇ ਹਾਂ, ਇਹ ਉਹਨਾਂ ਦਾ ਸਭ ਤੋਂ ਵੱਡਾ ਸਾਨੂੰ ਜਿਹੜਾ ਹੈ ਵਰਦਾਨ ਹੈ। ਬੇਸ਼ੱਕ ਮਾਤਾ ਪਿਤਾ ਨੇ ਸਾਨੂੰ ਸਾਰਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਵੀ ਜਨਮ ਦਿੱਤਾ, ਪਰ ਅਸਲੀ ਜ਼ਿੰਦਗੀ ਦਾ ਅਧਿਕਾਰ ਸਾਨੂੰ ਬਾਬਾ ਸਾਹਿਬ ਨੇ ਦਵਾਇਆ। ਸੋ ਅਸੀਂ ਅੱਜ ਉਹਨਾਂ ਦੇ pre-ਨਿਰਵਾਨ ਦਿਵਸ ਤੇ ਉਹਨਾਂ ਨੂੰ ਸਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਬਾਬਾ ਸਾਹਿਬ ਸਮੁੱਚੇ ਆਪਣੇ ਫਾਲੋਅਰਸ ਤੇ ਜਾਂ ਉਹਨਾਂ ਦੇ ਮਿਸ਼ਨ ਨੂੰ ਜਿਹੜੇ ਦੁਨੀਆ 'ਚ ਫੈਲਾਉਣ ਲੱਗੇ ਹੋਏ ਆ, ਉਹਨਾਂ ਤੇ ਮਿਹਰ ਭਰੇ ਹੱਥ ਰੱਖਣ ਤੇ ਉਹਨਾਂ ਦੀ ਜਿਹੜਾ ਮਿਸ਼ਨ ਹੈ ਉਹਨੂੰ ਘਰ ਘਰ ਪਹੁੰਚਾਉਣ। ਇਸ ਦੇ ਨਾਲ ਹੀ ਮੈਂ ਗੱਲ ਕਰੂੰਗਾ ਕਿ ਅਸੀਂ ਡਿਸਟ੍ਰਿਕਟ ਬਰਨਾਲਾ ਦੇ ਵਿੱਚ ਖੜੇ ਆ। ਇੱਥੇ ਕਈ ਵਾਰੀ ਸਾਡੀ ਟੀਮ, ਸਾਡੇ EMPLOYEES, ਅਸੀਂ ਇਸ ਤੋਂ ਤਿੰਨ ਸਾਲ ਤੋਂ ਲਗਾਤਾਰ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤੇ ਨੇ ਕਿ ਜਦੋਂ ਵੀ ਅਸੀਂ ਇੱਥੇ ਆਉਨੇ ਆ, ਚਾਹੇ ਬਾਬਾ ਸਾਹਿਬ ਦਾ ਜਨਮ ਦਿਨ ਦਿਵਸ ਹੋਵੇ, ਚਾਹੇ pre-ਨਿਰਵਾਨ ਦਿਵਸ ਹੋਵੇ, ਤਾਂ ਇੱਥੇ ਜਦੋਂ ਅਸੀਂ ਫੁੱਲ ਮਾਲਾਵਾਂ ਅਰਪਿਤ ਕਰਦੇ ਹਾਂ ਤਾਂ ਸਾਨੂੰ ਬੜੀ ਦਿੱਕਤ ਆਉਂਦੀ ਹੈ। ਤਾਂ ਪਰ ਪ੍ਰਸ਼ਾਸਨ ਸਾਡੀ ਕਦੇ ਵੀ ਗੱਲ ਨਹੀਂ ਮੰਨੀ। ਹਾਂ, ਹੁਣੇ ਹੁਣੇ ਸੱਠ ਤੋਂ ਪਹਿਲਾਂ ਸਬੱਬ ਨਾਲ ਹੀ ਇੱਥੇ ਸਾਡੇ ਨਵੇਂ ਐਮਐਲਏ ਸਰਦਾਰ ਕੁਲਦੀਪ ਸਿੰਘ ਢਿੱਲੋਂ ਜੀ, ਉਹ ਵੀ ਸ਼ਰਧਾ ਦੇ ਫੁੱਲ ਭੇਟ ਕਰਕੇ ਗਏ ਨੇ। ਬੜੀ ਮੁਸ਼ਕਲ ਨਾਲ ਉਹ ਉੱਪਰ ਚੜ੍ਹੇ ਸੀ। ਅਸੀਂ ਵੀ, ਤੁਸੀਂ ਦੇਖ ਰਹੇ ਆ ਵੀਡੀਓ 'ਚ ਕਿਸ ਤਰ੍ਹਾਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਮਾਲਾਵਾਂ ਅਰਪਿਤ ਕੀਤੀਆਂ ਬਾਬਾ ਸਾਹਿਬ ਨੂੰ, ਤੇ ਉਹ ਬਹੁਤ ਵੱਡੀ ਦਿੱਕਤ ਆਉਂਦੀ ਸੀ। ਤੇ ਅਸੀਂ ਸੋਚਿਆ ਸੀ ਸਾਡੀ ਜਥੇਬੰਦੀ ਨੇ ਕਿ ਅਸੀਂ ਇਹ ਸੇਵਾ ਆਰੰਭ ਰਹੇ ਹਾਂ ਅੱਜ ਤੋਂ। ਤਾਂ ਇੱਥੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਇਹ ਸਾਨੂੰ ਵਿਸ਼ਵਾਸ ਦੇ ਦਵਾ ਕੇ ਗਏ ਨੇ ਕਿ ਜੇਕਰ ਪ੍ਰਸ਼ਾਸਨ ਜਿੰਨਾ ਸਹਿਯੋਗ ਦਿੰਦਾ ਦਿੰਦਾ ਤੇ ਨਹੀਂ, ਉਹ ਕਹਿੰਦੇ ਵੀ ਇਹਦੀ ਸੇਵਾ ਆਰੰਭੋ ਤੇ ਆਪਾਂ ਇਹ ਸੇਵਾ ਕਰਵਾਵਾਂਗੇ। ਸੋ ਅਸੀਂ ਹੋਰ ਵੀ ਸਾਡੇ ਜਿੰਨੇ ਵੀ EMPLOYEES ਨੇ, ਸਾਡੇ ਮੁਲਾਜ਼ਮ ਨੇ, ਬਾਕੀ ਸਾਡੇ ਇੱਥੇ ਐਮਐਲਏ ਸਾਹਿਬ ਨੇ ਦੋ ਹਲਕੇ ਦੇ ਰਿਜ਼ਰਵ, ਮੇਰਾ ਖਿਆਲ ਉਹ ਹਾਲੇ ਤੱਕ ਪਹੁੰਚੇ ਨਹੀਂ ਕੋਈ ਵੀ, ਸ਼ਾਇਦ ਉਹਨਾਂ ਦਾ ਪ੍ਰੋਗਰਾਮ ਨਹੀਂ ਹੋਣਾ ਜਾਂ ਉਹਨਾਂ ਨੂੰ ਯਾਦ ਨਹੀਂ ਹੋਣਾ, ਭਾਵੇਂ ਉਹ ਰਿਜ਼ਰਵ ਕੈਟਾਗਰੀਆਂ ਚੋਂ ਆ। ਤੇ ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਉਹ ਕਮ ਸੇ ਕਮ ਸਾਨੂੰ ਇਸ ਸੇਵਾ ਕਰਨ ਦੇ ਵਿੱਚ ਸਾਡਾ ਸਹਿਯੋਗ ਦੇਣ। ਇਹਦਾ ਜਿੰਨਾ ਵੀ ਬਜਟ ਹੋਊਗਾ, ਸਾਡੇ ਖੇਤੀਬਾੜੀ ਅਫਸਰ ਸਰਦਾਰ ਗੁਰਚਰਨ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਰਿਟਾਇਰਡ ਲੈਕਚਰਰ ਨੇ ਗੁਰਬਖਸ਼ ਸਿੰਘ ਸਰਪ੍ਰਸਤ ਆ, ਸਾਡੀ ਚੇਅਰਮੈਨ ਨੇ ਗਜ਼ਟਿਡ ਨਾਨ ਗਜ਼ਟਿਡ ਜਥੇਬੰਦੀ ਦੇ, ਹੋਰ ਸਾਡੇ ਰਿਟਾਇਰਡ ਜਿਹੜੇ EMPLOYEES ਨੇ, ਹਾਂ ਹਾਂ ਐਮਸੀ ਸਾਹਿਬ ਸਾਡੇ ਖੜੇ ਨੇ, ਸਾਡੇ ਬਿਜ਼ਨਸਮੈਨ ਵੀਰ ਮੇਲਾ ਸਿੰਘ ਜੀ ਸਾਡੇ ਨਾਲ ਖੜੇ ਨੇ। ਇਹਨਾਂ ਦੀ ਅਸੀਂ ਪੰਜ ਸੱਤ ਬੰਦਿਆਂ ਦੀ ਟੀਮ ਬਣਾ ਕੇ ਅੱਜ ਤੋਂ ਬਾਅਦ ਅਸੀਂ ਇਹਦੀ ਸੇਵਾ ਆਰੰਭਣ ਜਾ ਰਹੇ ਹਾਂ। ਜਿੰਨੇ ਵੀ ਸਾਥੀ ਵੱਧ ਤੋਂ ਵੱਧ ਸਾਨੂੰ ਇਹਦੇ ਤੇ ਆਪਾਂ ਜਿੱਥੇ ਪੌੜੀ ਲਾਉਣੀ ਆ, ਉੱਤੇ ਛੱਤ ਦਾ ਪ੍ਰਬੰਧ ਕਰਨਾ, ਸਾਈਡ ਤੇ ਸ਼ੀਸ਼ੇ ਲਗਾ ਕੇ, ਤਾਂ ਜੋ ਸਾਡਾ ਸਟੈਚੂ ਹੈ ਜਿਹੜਾ ਸੁਰੱਖਿਅਤ ਰਹਿ ਸਕੇ। ਸੋ ਸਾਰਿਆਂ ਨੂੰ ਬੇਨਤੀ ਹੈ, ਅੱਜ ਦੇ ਇਸ ਦਿਹਾੜੇ ਦੇ ਉੱਤੇ ਆਪਾਂ ਆਪਣੀ ਨੇਕ ਕਮਾਈ ਦੇ ਵਿੱਚੋਂ ਤਿਲ ਫੁੱਲ ਜ਼ਰੂਰ ਪਾਈਏ। ਧੰਨਵਾਦ ਜੀ।
ਇਹ ਟੇਬਲ ਉੱਪਰ ਰੱਖਿਆ ਜਾਊਗਾ। ਲਓ ਮਾਸਟਰ, ਇਹਨੂੰ ਫੜੋ, ਇੱਧਰੋਂ ਫੜੋ। ਬੂਟ ਬੂਟ
ਉਹ ਬੂਟ ਕੱਢੇ ਹੋਏ ਆ, ਬੂਟ ਕੱਢੇ ਹੋਏ ਆ।
ਹਾਂ ਹਾਂ,
ਇੱਕ ਮੁੰਡਾ ਹੋਰ ਆ ਜਾਓ, ਇੱਕ ਮੁੰਡਾ ਇੱਥੇ ਆਓ ਜਿਹੜਾ ਮੇਲਾ ਸਿੰਘ
ਵੈਸੇ ਕਰ ਦਿੰਦੇ
ਆ ਜਾਓ ਤਾਂ।
ਦੋ ਜਣੇ ਦੋ ਜਣੇ ਹੋ ਗਏ ਹੋ।
ਤੁਸੀਂ ਫੜਿਓ ਬਸ, ਤੁਸੀਂ ਇੱਥੇ ਖੜ ਜਾਓ ਥੱਲੇ, ਨਹੀਂ ਫਿਰ ਆ ਵੀ ਫੜੂਗਾ।
ਇੱਥੇ ਖੜ ਜਾਂਦੇ। ਅੱਛਾ, ਮਾਲਾ ਮਾਲਾ
ਮੈਨੂੰ ਮਾਲਾ ਵੀ ਦਿਓ ਨਾ
ਮਾਲਾ ਫੜੋ ਸਰ।
ਇਧਰ ਬਸ,
ਭਾਜੀ, ਉਧਰ ਉਧਰੋਂ ਸਾਹਮਣੇ ਫੜਾ ਦੋ।
ਆ ਫੜਾ ਦੇ, ਫੜਾਈ ਫੜਾ ਦੋ, ਫੜਾਈ ਫੜਾ ਦੋ।
ਮੈਂ ਜਾਊਂ ਤਾਂ। ਹਾਂ,
ਐਂ ਬਿਲਕੁਲ।
ਤੇ ਮੈਂ ਜਾਣ ਦੋ ਤਾਂ ਫਿਰ ਹਨਾ,
ਇੱਥੇ ਇਹਦੇ ਤੇ ਚੜੋ।
ਤੁਸੀਂ ਪਕੜੋ ਉਹਨੂੰ ਹਨਾ।
ਆਰਾਮ ਨਾਲ, ਹਾਂ, ਆਰਾਮ ਨਾਲ ਚਲੋ ਜੀ, ਆਰਾਮ ਨਾਲ।
ਇੱਥੋਂ ਦੇ ਪੈ ਜੂ, ਆਓ।
ਹੂੰ ਇਧਰੋਂ ਬਣਾ ਲੈ ਵੀਰੇ ਹੁਣ ਕਹੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮਾਲਕ ਰੱਖੇ ਸੁੱਖ।
ਹਾਂ,
ਵਾਹਿਗੁਰੂ। ਹਾਂਜੀ ਕਰਦੇ ਵੀਰੇ ਹੁਣ। ਵਾਹਿਗੁਰੂ।
ਜਾਂ ਮੇਰਾ ਟੇਬਲ ਫੜ ਕੇ ਰੱਖੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਮੇਰਾ ਪੈਰ ਹੱਥ ਪੈਰ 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 ਲੱਗਿਆ।
ਚੱਕ ਲਓ ਜੀ।
ਹੋ ਗਿਆ ਜੀ, ਹੁਣ ਫੁੱਲ ਦਿਓ ਵੀਰੇ।
ਹਾਂਜੀ, ਹੁਣ ਕਰ ਦੋ ਤੁਸੀਂ,
ਬਸ ਇੱਥੇ ਹੀ ਕਰੀ ਜਾਂਦੇ।
ਉਹਨਾਂ ਨੂੰ
ਬਸ ਇੱਥੇ ਹੀ ਕਰ ਸਕਦੇ, ਇੱਥੇ ਹੀ ਕਰ ਸਕਦੇ ਹੋ ਥੱਲੇ।
ਆ ਪੈਰ ਗੁਲਸ਼ਨ ਪੈਰ
ਇੱਕ ਇੱਕ ਮਿੰਟ, ਇੱਕ ਮਿੰਟ, ਮੈਂ ਕਰ ਦਵਾਂ।
ਆਹ ਲੈ ਲਓ ਜੀ ਇਧਰੋਂ।
ਇੱਕ ਮਿੰਟ, ਆਪ ਉੱਪਰ ਹੀ ਖੜ ਜਾਓ, ਉੱਧਰ ਨੂੰ ਮੂੰਹ ਕਰ ਲਓ, ਮੂਵੀ ਬਣ ਰਹੀ ਹੈ, ਮੂਵੀ ਬਣ ਰਹੀ ਹੈ, ਉੱਧਰ ਨੂੰ ਹਾਂ ਧਿਆਨ ਦਿਓ।
ਆ ਵੀਰੇ ਫੜਿਓ। ਲਓ
ਲੈ ਆ ਪ੍ਰਧਾਨ ਜੀ।
ਚਲੋ, ਇਹ ਕਿੱਧਰ ਭੱਗ ਗਏ ਹੈ?